ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਪਹੁੰਚੇ ਡੇਰਾ ਬਾਬਾ ਨਾਨਕ ਪਿੰਡ ਠੇਠਰਕੇ। ਹੜ੍ਹਾਂ ਨਾਲ ਪ੍ਰਭਾਵਿਤ ਗ੍ਰੰਥੀ ਸਿੰਘਾਂ ਦਾ ਕੀਤਾ ਇਕੱਠ, ਹੜ੍ਹ ਪੀੜਤ ਗ੍ਰੰਥੀ ਸਿੰਘਾਂ ਨੂੰ ਦਿੱਤੀ ਸਹਾਇਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਹੜ੍ਹ ਪ੍ਰਭਾਵਿਤ ਖੇਤਰ ਡੇਰਾ ਬਾਬਾ ਨਾਨਕ ਦੇ ਪਿੰਡ ਠੇਠਰਕੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਹੜ੍ਹ ਨਾਲ ਪ੍ਰਭਾਵਿਤ ਗ੍ਰੰਥੀ ਸਿੰਘਾਂ ਦਾ ਇਕੱਠ ਕੀਤਾ ਗਿਆ ਅਤੇ ਉਹਨਾਂ ਨੂੰ ਵਿੱਤੀ ਸਹਾਇਤਾ ਦਿੱਤੀ ਗਈ। ਇਸ ਮੌਕੇ ਭਾਈ ਰਣਜੀਤ ਸਿੰਘ ਨੇ ਕਿਹਾ ਕਿ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੀ ਹਾਲਤ ਬਹੁਤ ਹੀ ਮਾੜੀ ਹੈ। ਉਹਨਾਂ ਦੀ ਨਿਗੁਣੀ ਤਨਖਾਹ ਤੇ ਆਪਣੀਆਂ ਸੇਵਾਵਾਂ ਦੇਣੀਆਂ ਪੈਂਦੀਆਂ ਹਨ, ਪਰ ਹਰ ਹੜ੍ਹ ਦੌਰਾਨ ਉਹਨਾਂ ਦੇ ਵਧੇਰੇ ਨੁਕਸਾਨ ਹੋਏ ਹਨ। ਇਸ ਲਈ ਪੰਥਕ ਅਕਾਲੀ ਲਹਿਰ ਵੱਲੋਂ ਅਜਿਹੇ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਇਹਨਾਂ ਗ੍ਰੰਥੀ ਸਿੰਘਾਂ ਦੀ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਂਹ ਫੜ ਲਏ ਤੇ ਸਾਰੀਆਂ ਮੁਸ਼ਕਲਾਂ ਹੱਲ ਹੋ ਸਕਦੀਆਂ ਹਨ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਦੀਆਂ ਪੰਦਰਾਂ ਸਾਲਾਂ ਤੋਂ ਚੋਣਾਂ ਲਟਕ ਰਹੀਆਂ ਹਨ। ਜੰਮੂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਬੋਲਦਿਆਂ ਕਿਹਾ ਕਿ ਹਮੇਸ਼ਾ ਅਜਿਹੇ ਮਾਮਲਿਆਂ ਨੂੰ ਦਬਾਉਣ ਲਈ ਬੇਅਦਬੀ ਕਰਨ ਵਾਲਿਆਂ ਨੂੰ ਪਾਗਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਸੰਗਤਾਂ ਆਪ ਸਮਝਦਾਰ ਹਨ ਅਤੇ ਉਹਨਾਂ ਨੂੰ ਖੁਸ਼ੀ ਹੈ ਕਿ ਸੰਗਤਾਂ ਆਪਣਾ ਕੰਮ ਬਾਖੂਬੀ ਕਰ ਰਹੀਆਂ ਹਨ, ਪਰ ਸੰਗਤਾਂ ਨੂੰ ਆਪ ਵੱਡੇ ਸੰਘਰਸ਼ਾਂ ਰਾਹੀਂ ਅਜਿਹੇ ਮਾਮਲਿਆਂ ਵਿੱਚ ਸਰਕਾਰਾਂ ਨੂੰ ਵੀ ਗੰਭੀਰ ਹੋਣ ਲਈ ਮਜਬੂਰ ਕਰਨਾ ਪਵੇਗਾ।
ਅਸੀਂ ਸਿੰਨ- ਜਿਹੜਾ ਸਾਰੇ ਇਲਾਕੇ ਦੇ ਵਿੱਚ ਗੁਰਦੁਆਰਿਆਂ ਦੇ ਗ੍ਰੰਥੀ ਸਾਹਿਬ ਸੀਗੇ, ਉਹਨਾਂ ਦੀ ਉਹਨਾਂ ਦੀ ਫਿਕਰ ਕੀਤੀ। ਅਹ ਸਾਨੂੰ ਅਹ, ਬੜਾ ਅਹ, ਲਾਜ਼ਮੀ ਲੱਗਿਆ ਕਿ ਇਹਨਾਂ ਦਾ ਮਦਦ ਕਰਨੀ ਚਾਹੀਦੀ ਆ, ਕਿਉਂਕਿ ਇਹਨਾਂ ਦੇ ਹੋਰ ਕੋਈ ਵਸੀਲੇ ਹੈ ਨਹੀਂ। ਇਸ ਕਰਕੇ ਜਿੰਨੇ ਵੀ ਗ੍ਰੰਥੀ ਸਿੰਘ ਨੇ ਗੁਰਦੁਆਰਾ ਸਾਹਿਬ ਦੇ ਜਾਂ ਸੱਤ ਪਿੰਡ ਜਿਹੜੇ ਆ ਮਕੌੜਾ ਪੱਤਣ ਤੋਂ ਪਰਲੇ ਪਾਸੇ, ਉਹਨਾਂ ਗੁਰਦੁਆਰਿਆਂ ਸਾਹਿਬ ਜੀ ਉਹਨਾਂ ਦੀ ਸ- ਸਹਾਇਤਾ ਲਈ ਅਸੀਂ ਇਹ ਜਿਹੜਾ ਸਾਰੇ ਮਹਾਂਪੁਰਖ ਬਾਬਾ ਕਸ਼ਮੀਰਾ ਸਿੰਘ ਜੀ, ਬਾਬਾ ਲਖਵੀਰ ਸਿੰਘ ਜੀ, ਮ- ਬਾਬਾ ਅ, ਜਰਗ ਵਾਲੇ ਬਾਬਾ ਭੁਪਿੰਦਰ ਸਿੰਘ ਜੀ, ਅ, ਇਹ ਸਾਰਿਆਂ ਨੇ ਇਹ ਆਪਣੀ ਜਿਹੜੀ ਸਾਡੀ ਅ, ਗੁਰਦਾਸਪੁਰ ਦੀ ਟੀਮ ਆ, ਪਠਾਨਕੋਟ ਦੀ ਟੀਮ ਆ, ਸਾਰਿਆਂ ਨੇ ਇਹਨਾਂ ਦੀ ਸਲਾਹ ਨਾਲ ਅਸੀਂ ਅ, ਇਹ ਅੱਜ ਦਾ ਜਿਹੜਾ ਪ੍ਰੋਗਰਾਮ ਬਣਾਇਆ ਕਿ ਹ- ਜਿੰਨੀ ਕੁ ਹੋ ਸਕੇ ਅ, ਸਹਾਇਤਾ ਕੀਤੀ ਜਾਵੇ, ਕਿਉਂਕਿ ਗ੍ਰੰਥੀ ਸਾਹਿਬਾਂ ਦਾ ਹੋਰ ਕੋਈ ਅ, ਜ਼ਿਆਦਾ ਨਹੀਂ ਹੁੰਦਾ, ਅ, ਮ- ਮਾਇਆ ਦਾ ਆਰਥਿਕ ਪੱਖੋਂ ਕੋਈ ਉਹਨਾਂ ਦੀ ਸਹਾਇਤਾ ਦਾ ਹੋਰ ਕੋਈ ਸਾਧਨ ਨਹੀਂ ਹੁੰਦਾ। ਅਸੀਂ ਹੋਰ ਵੀ ਜਿਹੜੇ ਅ, ਅ, ਗ੍ਰੰਥੀ ਸਿੰਘਾਂ ਤੋਂ ਇਲਾਵਾ ਜਿਹੜੇ ਪਾਠੀ ਸਿੰਘ ਨੇ, ਉਹਨਾਂ ਦੀ ਵੀ ਅ, ਹੁਣੇ ਸਾਨੂੰ ਜਿਹੜੀ ਰਿਪੋਰਟ ਮਿਲੀ ਹੈ, ਉਹਨਾਂ ਦੀ ਵੀ ਸਹਾਇਤਾ ਲਈ ਲਿਸਟ ਬਣਾਵਾਂਗੇ ਤੇ ਉਹਨਾਂ ਨੂੰ ਵੀ ਉਹਨਾਂ ਦੀ ਵੀ ਹੈਲਪ ਕਰਾਂਗੇ।
ਪੰਜਾਹ ਪੰਜਾਹ ਤੋਂ ਉੱਤੇ ਕੀਤੀ ਹੈ। ਸੱਤ ਗੁਰਦੁਆਰਾ ਸਾਹਿਬ ਨੇ ਜਿਹੜੇ ਪਾਰ, ਜਿਹੜੇ ਆਪੇ ਸੇਵਾ ਕਰਦੇ ਪਿੰਡਾਂ ਦੇ ਲੋਕ, ਉਹਨਾਂ ਨੂੰ ਅਸੀਂ ਮਾਇਆ ਦੇਤੀ ਹੈ। ਇਹ ਇਹਨਾਂ ਦੀ ਹਾਲਤ ਬੜੀ ਤਰਸਯੋਗ ਆ। ਇਹ ਬੜੇ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ, ਪਰ ਅਸੀਂ ਸਾਡੇ ਹੱਥ 'ਚ ਕੁਝ ਹੈ ਨਹੀਂ। ਸਾਨੂੰ ਪ੍ਰਮਾਤਮਾ ਦੀ ਕਿਰਪਾ ਨਾਲ ਜਦੋਂ ਤਾਕਤ ਮਿਲੀ ਕੋਈ, ਤੇ ਅਸੀਂ ਸਭ ਤੋਂ ਪਹਿਲਾਂ ਇਹ ਬਾਬਾ ਬੁੱਢਾ ਜੀ ਦੀ ਵੰਸ਼ ਦਾ ਧਿਆਨ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਹਰ ਕਿਸੇ ਵੀ ਪਿੰਡ ਦੇ ਵਿੱਚ, ਭਾਵੇਂ ਅਹ, ਅਹ, ਭਾਵੇਂ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇ, ਅਹ, ਇੱਕ ਗ੍ਰੰਥੀ ਦੀ ਨਿਯਤ ਰਕਮ ਹੋਵੇ, ਜਿਹਦੇ ਨਾਲ ਉਹਦੇ ਬੱਚਿਆਂ ਦੀ ਤਾਲੀਮ ਹੋਵੇ, ਜਿਹਦੇ ਨਾਲ ਉਹਦੀ ਚੰਗੀ ਚੰਗਾ ਪ੍ਰਸ਼ਾਦਾ ਉਹਨੂੰ ਮਿਲੇ ਤੇ ਉਹਦੀ ਇੱਜ਼ਤ ਹੋਵੇ। ਤੋ ਅਹ, ਇਹ ਇਹ ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਸਾਡੇ ਕੋਲ ਸਮਰੱਥਾ ਹੋਈ, ਜਦੋਂ ਅਸੀਂ ਕੁਝ ਕਰ ਸਕੇ। ਇਹ ਮੇਰੇ ਮਨ ਦੀ ਰੀਝ ਹੈ ਕਿ ਅਸੀਂ ਗ੍ਰੰਥੀ ਸਿੰਘਾਂ ਦਾ ਜਿਹੜਾ ਮਿਆਰ ਆ, ਉਹ ਇਹ ਜਿਹੜਾ ਅਹ, ਉਹਨਾਂ ਦਾ ਰੁਤਬਾ ਆ, ਉਹਨੂੰ ਦੇਖਦੇ ਹੋਏ ਅਸੀਂ ਕੁਝ ਕਰੀਏ ਉਹਨਾਂ ਲਈ। ਅਹ, ਜਦੋਂ ਵੀ ਮੌਕਾ ਮਿਲਿਆ ਜ਼ਰੂਰ ਕਰਾਂਗੇ। ਐਸਜੀਪੀਸੀ ਜਿੱਦਣ ਆ ਗਈ, ਉਦੋਂ ਤਾਂ ਪ- ਕਹਿਣ ਦੀ ਲੋੜ ਨਹੀਂ ਕਿਸੇ ਨੂੰ, ਆਪਣੇ ਆਪ ਹੋਊਗਾ ਸਾਰਾ ਕੁਝ।
ਇਹ ਐਸਜੀਪੀਸੀ ਦਾ ਉਪਰਾਲਾ ਨਹੀਂ ਕਰਨਾ ਚਾਹੀਦਾ ਜਿਹੜਾ ਤੁਸੀਂ ਕਰ ਰਹੇ ਹੋ?
ਜਿਹੜਾ ਉਪਰਾਲਾ ਅਸੀਂ ਕਰਾਂਗੇ, ਪਰ ਜਿਹੜੀ ਭਾਜਪਾ ਨਾ ਜੀ, ਉਹ ਉਪਰਾਲਾ ਕਰ ਰਹੀ ਹੈ ਜਿਹੜਾ, ਉਹ ਸਾਡੇ ਲਈ ਬੜਾ ਖਤਰਨਾਕ ਆ। ਭਾਜਪਾ ਜਿਹੜੀ ਆ, ਪੰਦਰਾਂ ਸਾਲ ਹੋ ਗਏ ਆ, ਇਲੈਕਸ਼ਨ ਨਹੀਂ ਕਰਵਾ ਰਹੀ ਪ੍ਰਬੰਧਕ ਕਮੇਟੀ ਦੇ, ਜਿਹੜੇ ਕਿ ਹੋਣੇ ਚਾਹੀਦੇ ਆ। ਪ੍ਰਬੰਧਕ ਕਮੇਟੀ ਤੋਂ ਇਲਾਵਾ ਸਾਡੀ ਜਿਹੜੀ ਅਹ, ਜਿਹੜੀ ਜਿਹੜੀ ਲੀਡਰਸ਼ਿਪ ਦਾ ਨਾਸ ਮਾਰਿਆ ਸਾਡੀ ਲੀਡਰਸ਼ਿਪ ਨੇ, ਆਪਣੇ ਬੱਚਿਆਂ ਨੂੰ ਪਾਲਣ ਲਈ ਦੂਸਰਿਆਂ ਦਾ ਨਾਸ ਮਾਰਿਆ। ਉਹ ਨਵੀਂ ਲੀਡਰਸ਼ਿਪ ਜਿਹੜੀ ਆ, ਰੁੱਖਾਂ ਨਾਲ ਤੇ ਲੱਗਣੀ ਨਹੀਂ, ਉਹ ਇਸ ਤਰ੍ਹਾਂ ਹੀ ਚੁਣ ਕੇ ਆਉਂਦੇ ਆ। ਤੋ ਪ੍ਰਬੰਧਕ ਕਮੇਟੀ ਜਿਹੜੀ ਆ, ਉਹਦੇ ਵਿੱਚ ਚੇਂਜ ਆਉਣਾ ਬੜਾ ਜ਼ਰੂਰੀ ਹੈ। ਪ੍ਰਬੰਧਕ ਕਮੇਟੀ ਦਾ ਬੜਾ ਬੇਸ਼ੁਮਾਰ ਸਰਮਾਇਆ ਜਿਹੜਾ ਉਹ ਇਲੈਕਸ਼ਨਾਂ ਤੇ ਵਰਤ ਰਹੇ ਨੇ, ਰਾਜਨੀਤੀ ਤੇ ਵਰਤ ਰਹੇ ਨੇ। ਆ ਉਥੋਂ ਜਿਹੜੇ ਬਿੱਲ ਪਾਸ ਹੋਏ ਨੇ, ਬਿੱਲ ਦਿੱਤੇ ਗਏ ਨੇ ਤੇਲ ਦੇ, ਤੇ ਉਹ ਸੁਖਬੀਰ ਬਾਦਲ ਵਰਤ ਰਿਹਾ ਇੱਥੇ, ਉਹ ਆਪਣਾ ਨਾਂ ਕਰ ਰਿਹਾ। ਪੈਸਾ ਤੁਹਾਡਾ ਜਿਹੜਾ ਤੁਸੀਂ ਗੋਲਕ 'ਚ ਪਾਇਆ ਤੇ ਵਰਤ ਰਿਹਾ ਸੁਖਬੀਰ ਬਾਦਲ, ਨਾਂ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਇਹ ਗੁਰੂ ਘਰ ਦਾ ਪੈਸਾ, ਸੰਗਤਾਂ ਦਾ ਪੈਸਾ ਸੰਗਤ 'ਚ ਵਰਤਣਾ, ਪਰ ਪ੍ਰਬੰਧਕ ਕਮੇਟੀ ਦਾ ਅੱਜ ਨਾਂ ਨਹੀਂ, ਅੱਜ ਸੁਖਬੀਰ ਬਾਦਲ ਦਾ ਨਾਂ ਜੀ, ਇਹਨੇ ਟਰੱਕ ਭੇਜਤੇ ਜੀ, ਇਹਨੇ ਟਰੱਕ ਭੇਜਤੇ। ਤੁਸੀਂ ਪ੍ਰਬੰਧਕ ਕਮੇਟੀ ਦੇ ਜਾ ਕੇ ਜਿਹੜੇ ਮਤੇ ਪਾਸ ਹੋਏ ਉਹਨਾਂ ਨੂੰ ਚੈੱਕ ਕਰੋ, ਜਿਹੜੇ ਤੇਲ ਦੇ ਬਿੱਲ ਦਿੱਤੇ ਉਹਨਾਂ ਨੂੰ ਚੈੱਕ ਕਰੋ, ਉਹ ਸਾਰਾ ਪੈਸਾ ਗੁਰੂ ਘਰ ਦਾ। ਬੜਾ ਵੱਡਾ ਸਾਡੇ ਲਈ ਦੁਖਾਂਤ ਹੈ ਜਿਹੜਾ ਜੰਮੂ ਦੇ ਵਿੱਚ ਹੋਇਆ। ਇਹ ਪ- ਪੰਜਾਬ 'ਚ ਵੀ ਤੁਸੀਂ ਦੇਖ ਲਿਆ। ਇਹ ਸਾਡੇ ਲਈ ਬੜੀ ਵੱਡੀ ਅਹ, ਹਿਰਦੇ ਵੇਦਕ ਜਿਹੜੀ ਘਟਨਾ, ਅਸੀਂ ਅਹ, ਸਾਡੇ ਲਈ ਸੁਣਨੀ ਔਖੀ ਹੁੰਦੀ ਹੈ। ਪਰ ਇਹ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਗੁਰੂ ਕਾਲ ਤੋਂ ਹੀ ਇਹ ਗੁਰੂ ਦੇ ਦੋਖੀ ਜਿਹੜੇ ਆ, ਉਹ ਨਾਲ ਨਾਲ ਤੁਰੇ ਆ ਰਹੇ ਆ। ਪਰ ਚ- ਅਹ, ਇੱਕ ਤਸੱਲੀ ਵਾਲੀ ਗੱਲ ਇਹ ਆ ਵੀ ਗੁਰੂ ਦੀ ਗੁਰੂ ਘਰ ਦੇ ਰਾਖੇ ਜਿਹੜੇ ਸੇਵਾਦਾਰ ਨੇ, ਉਹ ਵੀ ਹੈਗੇ ਨੇ। ਤੇ ਉਹ ਉਹਨਾਂ ਨੂੰ ਮੈਂ ਤੇ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ, ਸਮੁੱਚੀ ਸਿੱਖ ਕੌਮ ਨੂੰ, ਕਿ ਇਹ ਕਿਸੇ ਸਰਕਾਰ ਤੋਂ ਆਸ ਨਾ ਰੱਖਣ ਕਿ ਸਾਡੇ ਗੁਰੂ ਸਾਹਿਬ ਦੀ ਕੋਈ ਬੇਅਦਬੀ ਕਰਕੇ ਤੇ ਉਹ ਸਰਕਾਰ ਉਹਨੂੰ ਝੱਲੂਗੀ, ਸਰਕਾਰ ਉਹਨੂੰ ਸ- ਅ, ਸਜ਼ਾ ਲਾਊਗੀ, ਇਹਦੀ ਆਸ ਨਾ ਰੱਖਣ। ਇਹ ਤੁਹਾਨੂੰ ਐਜ ਸਿੱਖ ਆਪਣੇ ਗੁਰੂ ਦੀ ਪਵਿੱਤਰ ਅਜ਼ਮਤ ਤੇ ਆਪ ਪਹਿਰਾ ਦੇਣਾ ਪੈਣਾ। ਤੇ ਤੁਸੀਂ ਮੈਂ ਅ, ਬੜਾ ਮੇਰਾ ਮਨ ਜਿਹੜਾ ਸੰਤੁਸ਼ਟ ਹੈ, ਜੋ ਕੁਝ ਉੱਥੋਂ ਦੇ ਪਿੰਡਾਂ ਦੇ ਲੋਕਾਂ ਨੇ ਐਕਸ਼ਨ ਲਿਆ ਉਹ ਬੜਾ ਤਸੱਲੀ ਵਾਲਾ। ਤੇ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ। ਇਹ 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 ਘੱਟ ਆ ਜੇ, ਵੱਧ ਨਹੀਂਗਾ, ਘੱਟ ਆ।
ਸਿੰਘ ਸਾਹਿਬ, ਜਿਹੜੀ ਉਸ
ਉਹਨਾਂ ਦੀ ਪੇਸ਼ ਨਹੀਂ ਉਹਨਾਂ ਦੀ ਪੇਸ਼ ਨਹੀਂ ਗਈ। ਜੇ ਕਿਤੇ ਪੇਸ਼ ਜਾਂਦੀ ਤੇ ਹੋਰ ਵਧੀਆ ਰਿਜ਼ਲਟ ਆਉਣਾ ਸੀ।
ਇਹਦੇ ਪਿੱਛੇ ਏਜੰਸੀਆਂ ਦਾ ਹੱਥ ਲੱਗਦਾ ਜੀ ਇਹ?
ਦੇਖੋ ਜੀ, ਏਜੰਸੀਆਂ ਦਾ ਹੱਥ ਆ ਜਾਂ ਇਹ ਏਜੰਸੀਆਂ ਦਾ ਹੱਥ ਹੋਵੇ ਜਾਂ ਕਿਸੇ ਦਾ, ਇਹ ਕੱਢਣਾ ਹੁੰਦਾ ਸਰਕਾਰ ਨੇ। ਸਰਕਾਰ ਕਹਿੰਦੀ ਹੈ ਜੀ ਇਹ ਪਾਗਲ ਆ, ਇਹ ਉਹਦਾ ਸਰਟੀਫਿਕੇਟ, ਉਹਨੂੰ ਛੱਡ ਦਿੰਦੀ ਹੈ।
ਨਹੀਂ, ਲੋਕ ਕਹਿ ਰਹੇ ਜੀ ਉਹ ਡੇਰੇਦਾਰ ਆ, ਉਹਨੇ ਲਾਗੇ ਡੇਰਾ ਬਣਾਇਆ ਹੋਇਆ ਸੀ ਬਿਲਕੁਲ।
ਦੇਖੋ ਦੇਖੋ ਜਦੋਂ ਵੀ ਤੁਸੀਂ ਕਿ- ਕਿਤੇ ਵੀ ਘਟਨਾ ਹੋਈ ਆ, ਉਹਦਾ ਥਾਣੇ ਜਾਣ ਤੋਂ ਪਹਿਲਾਂ ਉਹਦਾ ਸਰਟੀਫਿਕੇਟ ਪਹੁੰਚ ਜਾਂਦਾ ਹੈ ਕਿ ਇਹ ਜੀ ਪਾਗਲ ਆ। ਪਰ ਕਿਸੇ ਪਾਗਲ ਨੇ ਆਪਣੀ ਭੈਣ ਦੇ ਕੱਪੜੇ ਪਾੜੇ ਕਦੀ? ਆਪਣੀ ਮਾਂ ਦੇ ਕੱਪੜੇ ਪਾੜੇ ਆ? ਤੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਪਾੜਦਾ ਉਹ? ਇਹ ਜਿਹੜਾ ਕੰਮ ਆ ਇਹ ਸਰਕਾਰਾਂ ਦਾ ਹੁੰਦਾ ਹੈ। ਅੱਜ ਅਸੀਂ ਆਪ ਇਹ ਇਹਦੀ ਇਨਵੈਸਟੀਗੇਸ਼ਨ ਕਰੀਏ ਤਸ਼ੱਦਦ ਦੇ ਕੇ ਕਿਸੇ ਨੂੰ, ਤਾਂ ਉਹ ਠੀਕ ਨਹੀਂ ਹੋਊਗਾ।
ਉਸ ਗੁਰਦੁਆਰਾ ਸਾਹਿਬ ਦੀ ਕਮੇਟੀ ਵੀ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਕੋਈ ਪ੍ਰਬੰਧ ਨਹੀਂ ਕੀਤੇ?
ਦੇਖੋ, ਪ੍ਰਬੰਧ ਤੇ
ਜਦ ਕਿ ਉਹ ਬੰਦਾ ਚੈਲੰਜ ਦੇ ਰਿਹਾ ਸੀ ਪਹਿਲਾਂ।
ਜੇ ਚੈਲੰਜ ਦੇ ਰਿਹਾ ਤੇ ਬਿਲਕੁਲ ਉਹਨਾਂ ਨੂੰ ਉਹਨਾਂ ਨੂੰ ਸਾਂਭਣਾ ਚਾਹੀਦਾ ਸੀ ਪਹਿਲਾਂ। ਇਹ ਤੇ ਮੈਂ ਇਹੀ ਬੇਨਤੀ ਕਰਦਾ ਕਿ ਇਸ ਇਹ ਖਬਰਦਾਰੀ ਜਿਹੜੀ ਆ ਇਹ ਸਿੱਖਾਂ ਨੂੰ ਆਪ ਰੱਖਣੀ ਪੈਣੀ ਆ। ਇਹ ਤੋਂ ਬਿਨਾਂ ਸਾਡੇ ਕੋਲ ਕੋਈ ਇਲਾਜ ਨਹੀਂ। ਤੇ ਜੇ ਚੰਗੇ ਰਿਜ਼ਲਟ ਆਏ ਤੇ ਤਾਂ ਬੰਦ ਹੋਣਾ, ਨਹੀਂ ਤੇ ਇਹ ਬੰਦ ਹੋਣਾ ਨਹੀਂ ਇਹ ਸਿਲਸਿਲਾ ਜਿਹੜਾ, ਕਿਉਂਕਿ ਸਾਡੇ ਨਾਲ ਹੀ ਇਹ ਮਜ਼ਾਕ ਹੁੰਦਾ। ਅਸੀਂ ਦੇਖ ਰਹੇ ਹਾਂ ਸਾਡੇ ਗੁਆਂਢ 'ਚ ਪਾਕਿਸਤਾਨ ਆ, ਪਾਕਿਸਤਾਨ ਦੇ ਵਿੱਚ ਕਿਸੇ ਮੁਸਲਮਾਨ ਭਰਾ ਨੇ ਸਾਡੀ ਕਦੀ ਇਹ ਹਿੰਮਤ ਨਹੀਂ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਤੱਕ ਜਾਵੇ ਬੁਰੀ ਨਿਗਾਹ ਨਾਲ ਜਾਂ ਨਿੱਕੀ ਇੱਟ ਨੂੰ ਛੇੜ ਜਾਵੇ। ਉਹਨਾਂ ਨੇ ਸਾਡੀ ਹਿਸਟਰੀ ਸੰਭਾਲ ਕੇ ਰੱਖੀ ਆ। ਅੱਜ ਸਾਨੂੰ ਇਹ ਸਾਡੇ ਸਾਡੇ ਹੀ ਲੋਕ ਬਰਬਾਦ ਕਰਨ ਤੇ ਤੁਲੇ ਹੋਏ ਹਰੇਕ ਸਟੇਟ ਦੇ ਵਿੱਚ, ਤੋਂ ਖਾਸ ਕਰਕੇ ਆ ਜਿਹੜੇ ਪੰਜਾਬ ਸਟੇਟ ਦੇ ਵਿੱਚ ਤੇ ਆਵਾ ਹੀ ਊਤ ਗਿਆ। ਤੋ ਇਹ ਇਸ ਇਹ ਇਸ ਕਰਕੇ ਹੋ ਗਿਆ ਕਿਉਂਕਿ ਇੱਥੇ ਸਰਕਾਰ ਵੱਲੋਂ ਕੋਈ ਸਜ਼ਾ ਨਹੀਂ। ਇਹ ਇਹ ਜਾਂਦੇ ਹੀ ਜਦੋਂ ਥਾਣੇ ਜਾਂਦਾ, ਉਹਦਾ ਸਰਟੀਫਿਕੇਟ ਪਹੁੰਚ ਜਾਂਦਾ ਕਿ ਇਹ ਜੀ ਮੈਂਟਲ ਆ, ਤੇ ਉਹਨੂੰ ਉਹਦੀ ਜ਼ਮਾਨਤ ਮਿਲ ਜਾਂਦੀ, ਘਰ ਨੂੰ ਛੱਡ ਦਿੰਦੇ ਆ। ਇਹ ਇਹ ਸੌਦਾ ਜਿਹੜਾ ਇਹ ਸਾਡੇ ਲਈ ਇਹ ਬੜਾ ਨੁਕਸਾਨਦੇਹ ਆ। ਮੈਂ ਸਮੁੱਚੀ ਸਿੱਖ ਕੌਮ ਨੂੰ ਅਪੀਲ ਕਰਦਾ ਕਿ ਇਹਦੀ ਖਬਰਦਾਰੀ ਆਪ ਕਰਨ, ਆਪ ਰਖਵਾਲੀ ਕਰਨ, ਗੁਰੂ ਸਾਹਿਬ ਦੀ ਪਵਿੱਤਰ ਅਜ਼ਮਤ ਤੇ ਆਪ ਪਹਿਰਾ ਦੇਣ।
ਡਾਕਟਰ ਸਾਹਿਬ, ਸਜ਼ਾ ਕਿੱਦਾਂ ਦੀ ਹੋਣੀ ਚਾਹੀਦੀ?
ਸਜ਼ਾ ਤੇ ਜੀ ਇਹ ਅਹ, ਮੈਂ ਤੁਹਾਨੂੰ ਕੀ ਕਹਾਂ, ਜਿਸ ਤਰ੍ਹਾਂ ਦੀ ਸਜ਼ਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਦਿੱਤੀ, ਉਸ ਤਰ੍ਹਾਂ ਦੀ ਸਜ਼ਾ ਉਹਦੀ ਹੋਣੀ ਚਾਹੀਦੀ, ਉਸ ਤਰ੍ਹਾਂ ਹੀ ਪਾੜਨਾ ਚਾਹੀਦਾ।